ਪਰ ਗੁਰੂ ਅਰਜਨ ਸਾਹਿਬ ਮਹਾਰਾਜ ਬਖਸ਼ਿਸ਼ਾਂ ਕਰਦੇ ਹੋਏ ਕਹਿੰਦੇ ਨੇ, ਕਹਿੰਦੇ ਦੁਨੀਆ ਦੇ ਲੋਕ ਤਾਂ ਭਾਵੇਂ ਵੱਖੋ ਵੱਖਰੀਆਂ ਗੱਲਾਂ ਕਰਦੇ ਨੇ, ਪਰ ਮੈਂ ਘੁੱਟ ਕੇ ਗਲਵੱਕੜੀ ਵਿੱਚ ਲੈ ਕੇ ਉਹਨਾਂ ਨੂੰ ਪਿਆਰ ਕਰਦਾ ਹਾਂ, ਕਿਉਂਕਿ ਉਹਨਾਂ ਦਾ ਜੀਵਨ ਬੜਾ ਉੱਚਾ ਹੈ। ਜਨਮ ਕਰਕੇ ਕੋਈ ਵੱਡਾ ਨਹੀਂ, ਕਰਮ ਕਰਕੇ ਵੱਡਾ ਹੈ। ਉਹ ਕਿੱਤਾ ਕੀ ਕਰਦਾ, ਉਹ ਕਰਮ ਕੀ ਕਰਦਾ ਹੈ, ਉਹਦਾ ਆਚਰਨ ਕੈਸਾ ਹੈ, ਉਹਦਾ ਜੀਵਨ ਕੈਸਾ ਹੈ। ਤੋ ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਨੇ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੋਅੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ, ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਅੰਦਰ ਭਗਤ ਧੰਨਾ ਜੀ ਦੇ ਸਤਿਕਾਰਤ ਬੋਲ, ਗੋਪਾਲ ਤੇਰਾ ਆਰਤਾ। ਅਸੀਂ ਗੁਰੂ ਦਰ ਤੇ ਨਮਸਕਾਰਾਂ ਕਰਦੇ ਹਾਂ, ਗੁਰੂ ਦੇ ਹਾਜ਼ਰ ਹਾਂ ਤੇ ਮੰਗਣਾ ਵੀ ਗੁਰੂ ਦੇ ਕੋਲੋਂ ਹੈ। ਜਿਹੜੀਆਂ ਸਾਡੀਆਂ ਸੰਸਾਰਕ ਲੋੜਾਂ ਨੇ, ਉਹਨਾਂ ਨੂੰ ਮੰਗਣ ਤੋਂ ਵੀ ਭਗਤ ਧੰਨਾ ਜੀ ਮਹਾਰਾਜ ਸੰਕੋਚ ਨਹੀਂ ਕਰਦੇ। ਉਹ ਤਾਂ ਖੁੱਲ੍ਹ ਕੇ ਇਸ ਗੱਲ ਦਾ ਜ਼ਿਕਰ ਕਰਦੇ ਨੇ, ਇਹ ਚੀਜ਼ਾਂ ਲੋੜਾਂ ਨੇ, ਇਹਨਾਂ ਦੀ ਲੋੜ ਹੈ, ਇਹ ਮੰਗਣੀਆਂ ਚਾਹੀਦੀਆਂ ਨੇ। ਤੋ ਪਿਆਰ ਦੇ ਨਾਲ ਇਹ ਬਚਨ ਕਰਦੇ ਨੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਜਿਹੜੇ ਜਨ ਵੀ ਉਸ ਪ੍ਰਭੂ ਪਰਮੇਸ਼ਰ ਪਰਮਾਤਮਾ ਦੀ ਇਬਾਦਤ ਕਰਦੇ ਨੇ, ਉਹਨੂੰ ਯਾਦ ਕਰਦੇ ਨੇ, ਉਹਨੂੰ ਆਰਾਧਦੇ ਨੇ, ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੇ ਕਾਰਜ ਆਪ ਸਵਾਰਦੇ ਨੇ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਂਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਤੋ ਗੁਰਮੁਖੋ, ਭਗਤ ਧੰਨਾ ਜੀ ਮਹਾਰਾਜ, ਉਹਨਾਂ ਦਾ ਉੱਚਾ ਸੁੱਚਾ ਜੀਵਨ, ਉਹਨਾਂ ਦੇ ਉੱਚੇ ਸੁੱਚੇ ਜੀਵਨ ਦੀ ਬਾਬਤ ਸਦਕਾ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੇ ਨਾਲ ਬਿਠਾ ਲਿਆ। ਕਿਹਨਾਂ ਨੂੰ? ਜਿਹੜੇ ਰੱਬ ਦੇ ਨਾਲ ਜੁੜ ਗਏ, ਜਿਨ੍ਹਾਂ ਨੇ ਸੱਚ ਦੀ ਆਵਾਜ਼ ਕਹੀ, ਜਿਹੜੇ ਗੁਰ ਪਰਮੇਸ਼ਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੀਨ ਹੋ ਗਏ। ਜਿੱਥੇ ਅੱਜ ਭਗਤ ਧੰਨਾ ਜੀ ਦਾ ਜਨਮ ਦਿਨ ਹੈ, ਉੱਥੇ ਇੱਕ ਕੌਮ ਦੇ ਮਹਾਨ ਸ਼ਹੀਦ ਹੋਏ ਨੇ ਗੁਰੂ ਕੇ ਸਿੱਖ, ਸਿੱਖ ਜਗਤ ਦੇ ਅੰਦਰ। ਉਹਨਾਂ ਦੇ ਜੀਵਨ ਦੀ ਬਾਤ ਵੀ ਨਿਰਾਲੀ ਹੈ। ਅੱਜ ਵੀ ਜਦੋਂ ਅਰਦਾਸ ਹੁੰਦੀ ਹੈ, ਅਰਦਾਸ ਦੇ ਪਿਆਰੇ ਬੋਲ ਆਉਂਦੇ ਨੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ ਤਨ ਆਰਿਆਂ ਨਾਲ ਚਿਰਾਏ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਇਆ। ਜਦੋਂ ਸ਼ਬਦ ਆਏਗਾ ਬੰਦ ਬੰਦ ਕਟਵਾਏ, ਭਾਵਨਾ ਨਾਲ ਅਰਦਾਸ ਦੇ ਬੋਲਾਂ ਨੂੰ ਸੁਣਦਾ ਸਿੱਖ ਦਾ ਧਿਆਨ ਉੱਥੇ ਚਲਿਆ ਜਾਂਦਾ ਇੱਕ ਤਸਵੀਰ ਦੇ ਉੱਤੇ ਕਿ ਬੰਦ ਬੰਦ ਕਟਵਾਉਣ ਵਾਲੇ ਤਾਂ ਭਾਈ ਮਨੀ ਸਿੰਘ ਸਾਹਿਬ ਜੀ ਹੋਏ ਨੇ। ਤੋ ਗੁਰਮੁਖੋ, ਭਾਈ ਮਨੀ ਸਿੰਘ ਸਾਹਿਬ ਜੀ ਦਾ ਵੀ ਅੱਜ ਜਨਮ ਦਿਹਾੜਾ ਹੈ। ਭਗਤ ਧੰਨਾ ਜੀ ਮਹਾਰਾਜ ਤੇ ਭਾਈ ਮਨੀ ਸਿੰਘ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਸਮੁੱਚੀ ਮਨੁੱਖਤਾ ਨੂੰ, ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਗੁਰੂ ਚਰਨਾਂ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਹਾਂ। ਜਿਹੋ ਜਿਹਾ ਉਹਨਾਂ ਦਾ ਜੀਵਨ, ਜੋ ਕੁਝ ਉਹਨਾਂ ਨੇ ਗੁਰੂ ਦੇ ਪੱਗ ਡੰਡੀ ਤੇ, ਗੁਰੂ ਚਰਨਾਂ ਦੇ ਉੱਤੇ, ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣਾ ਜੀਵਨ ਬਣਾਇਆ, ਗੁਰਬਾਣੀ ਅਨੁਸਾਰ ਆਪਣਾ ਜੀਵਨ ਜਿਉਇਆ, ਸਾਡੇ ਵਾਸਤੇ ਜੋ ਉਹਨਾਂ ਪੂਰਨੇ ਪਾਏ, ਅਸੀਂ ਅਰਦਾਸ ਕਰੀਏ ਸੱਚੇ ਪਾਤਸ਼ਾਹ ਸਾਡਾ ਜੀਵਨ ਉੱਚਾ ਬਣ ਸਕੇ। ਸਾਡੇ ਜੀਵਨ ਦੇ ਅੰਦਰ ਜੋ ਕਮਜ਼ੋਰੀਆਂ ਤੇ ਘਾਟਾਂ ਨੇ, ਅਸੀਂ ਮਨੁੱਖ ਹਾਂ, ਭੁੱਲਣ ਹਾਰੇ ਹਾਂ, ਪਰ ਸੱਚੇ ਪਾਤਸ਼ਾਹ ਤੁਸੀਂ ਬਖਸ਼ਿੰਦ ਹੋ, ਦਇਆਲੂ ਤੇ ਕਿਰਪਾਲੂ ਹੋ। ਆਪਣੀ ਕਿਰਪਾ ਕਰਕੇ, ਦਇਆਲਤਾ ਕਰਕੇ ਸਾਡੇ ਜੀਵਨ ਦੀਆਂ ਘਾਟਾਂ ਤੇ ਊਣਤਾਈਆਂ ਨਿਕਲ ਜਾਣ, ਅਸੀਂ ਗੁਰੂ ਚਰਨਾਂ ਦੀ ਰਹਿਮਤ ਮਾਣ ਸਕੀਏ। ਭਗਤ ਧੰਨਾ ਜੀ ਔਰ ਭਾਈ ਮਨੀ ਸਿੰਘ ਜੀ ਦੇ ਜਨਮ ਦਿਹਾੜੇ ਦੀ ਫਿਰ ਆਪ ਜੀ ਨੂੰ ਬਹੁਤ ਬਹੁਤ ਵਧਾਈ। ਇਹਨਾਂ ਵਿੱਚੋਂ ਭਾਈ ਮਨੀ ਸਿੰਘ ਦੇ ਜੀਵਨ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ। ਗੁਰਮੁਖੋ, ਐਸੇ ਗੁਰਸਿੱਖਾਂ ਦਾ ਜੀਵਨ, ਜੇ ਇਕੱਲੇ ਜਨਮ ਦੀ ਗੱਲ ਕਰੀਏ, ਉਹਨਾਂ ਦੀ ਜੀਵਨੀ ਦੀ ਬਾਤ, ਉਹਨਾਂ ਦੀ ਸ਼ਹਾਦਤ ਤੱਕ ਨਾ ਜਾਈਏ ਤੇ ਇੰਜ ਮਹਿਸੂਸ ਹੁੰਦਾ ਜਿਵੇਂ ਇੱਕ ਜੀਵਨ ਅਧੂਰਾ ਜਿਹਾ ਅਸੀਂ ਕੁਝ ਪੱਖ ਕਿਹਾ। ਭਾਈ ਮਨੀ ਸਿੰਘ ਸਾਹਿਬ ਜੀ ਸਿਰਫ ਇੱਥੋਂ ਹੀ ਨਹੀਂ ਬਲਕਿ ਇਹਨਾਂ ਦਾ ਪਿਛੋਕੜ ਪਰਿਵਾਰ ਵੇਖਿਆ ਜਾਏ, ਉਹ ਵੀ ਗੁਰੂ ਚਰਨਾਂ ਨਾਲ ਜੁੜਿਆ ਹੋਇਆ ਹੈ। ਭਾਈ ਮਨੀ ਸਿੰਘ ਸਾਹਿਬ ਜੀ ਦੇ ਦਾਦਾ ਜੀ, ਜਿਨ੍ਹਾਂ ਦਾ ਨਾਮ ਭਾਈ ਬੱਲੂ ਜੀ ਹੈ। ਗੁਰਮੁਖੋ, ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਉਹ ਸਮੇਂ ਵਿੱਚ ਹੋਏ। ਗੁਰੂ ਹਜ਼ੂਰੀ ਅੰਦਰ ਰਹਿੰਦਿਆਂ ਇਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਇਹਨਾਂ ਦਾ ਜੀਵਨ ਬਹੁਤ ਉੱਚਾ ਸੁੱਚਾ ਕਰਨੀ ਨਾਮਾ ਹੈ। ਭਾਈ ਬੱਲੂ ਜੀ ਦੇ ਪੁੱਤਰ ਹੋਏ ਮਾਈ ਦਾਸ ਜੀ, ਉਹਨਾਂ ਦੇ ਘਰੋਂ ਹੈ ਬੀਬੀ ਮਧਰਾ ਬਾਈ ਜੀ, ਜਿਨ੍ਹਾਂ ਦੇ ਘਰ ਅੰਦਰ 11 ਪੁੱਤਰਾਂ ਦਾ ਜ਼ਿਕਰ ਆਉਂਦਾ, ਜਨਮ ਹੋਇਆ। ਗੁਰਮੁਖੋ, 11 ਦੇ ਵਿੱਚੋਂ 10 ਸ਼ਹੀਦ ਨੇ। ਭਾਈ ਮਨੀ ਸਿੰਘ ਜੀ ਹੋਣੀ ਇਹ ਭਰਾ ਨੇ 11। ਤੋ ਭਾਈ ਬੱਲੂ ਜੀ ਦੇ ਪੋਤਰੇ ਮਾਈ ਦਾਸ ਜੀ ਦੇ ਸੁਪੁੱਤਰ, ਜਿਨ੍ਹਾਂ ਦਾ ਜਨਮ ਅਲੀਪੁਰ ਨਗਰ ਮੁਜ਼ੱਫਰਗੜ੍ਹ, ਜਿਹੜਾ ਲਹਿੰਦਾ ਪੰਜਾਬ ਪਾਕਿਸਤਾਨ ਵਿੱਚ ਹੈ, ਭਾਈ ਮਨੀ ਸਿੰਘ ਜੀ ਦਾ ਜਨਮ ਹੋਇਆ। ਉਮਰ ਅਜੇ ਛੋਟੀ ਸੀ। ਗੁਰੂ ਚਰਨਾਂ ਨਾਲ ਜੁੜਿਆ ਹੋਇਆ ਪਰਿਵਾਰ, ਇਤਿਹਾਸ ਕਹਿੰਦਾ ਮਾਈ ਦਾਸ ਜੀ ਆਪਣੇ ਪੁੱਤਰ ਨੂੰ ਨਾਲ ਲੈ ਕੇ, ਬਚਪਨ ਦਾ ਨਾਮ ਮਣੀਆਂ ਜੀ ਕਰਕੇ ਵੀ ਇਤਿਹਾਸ ਵਿੱਚ ਆਉਂਦਾ ਹੈ। ਮਨੀ ਸਿੰਘ ਨਾਮ ਉਦੋਂ ਬਣਦਾ ਹੈ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਖੰਡੇ ਬਾਟੇ ਦੀ ਪਾਹੁਲ ਲੈ ਕੇ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ੇ ਚੜ੍ਹ ਕੇ ਗੁਰੂ ਵਾਲੇ ਬਣਦੇ ਨੇ। ਉਸ ਵਕਤ ਭਾਈ ਮਨੀ ਸਿੰਘ ਜੀ ਦੇ ਨਾਮ ਦੇ ਨਾਲ ਇਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਬਚਪਨ ਦਾ ਨਾਮ ਜਿਹੜਾ ਭਾਈ ਮਣੀਆਂ ਜੀ ਕਹਿ ਕੇ ਵੀ ਇਤਿਹਾਸ ਵਿੱਚ ਆਉਂਦਾ ਹੈ। ਵਿਚਾਰ ਹੈ ਕਿ 13 ਸਾਲ ਦੀ ਉਮਰ ਸੀ ਜਦੋਂ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਭਾਈ ਮਣੀਆਂ, ਭਾਈ ਭਾਵ ਮਨੀ ਸਿੰਘ ਜੀ, ਇਹ ਗੁਰੂ ਹਰਰਾਏ ਸਾਹਿਬ ਜੀ ਦੇ ਚਰਨਾਂ ਵਿੱਚ ਆਏ। ਸਤਿਗੁਰਾਂ ਦੇ ਦੀਦਾਰੇ ਕੀਤੇ, ਮਨ ਦੀ ਨੇੜਤਾ ਬਣੀ ਤੇ ਗੁਰੂ ਚਰਨਾਂ ਵਿੱਚ ਸੇਵਾ ਵਿੱਚ ਜੁਟ ਗਏ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਸਮੇਂ, ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਸਮੇਂ ਸੇਵਾ ਵਿੱਚ ਰਹੇ। ਨੌਵੇਂ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਦਾ ਜ਼ਿਕਰ ਮਿਲਦਾ ਹੈ। ਉਪਰੰਤ ਗੁਰਮੁਖੋ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਮੇਂ ਗੁਰੂ ਚਰਨਾਂ ਵਿੱਚ ਆਣ ਹਾਜ਼ਰ ਹੋਏ। ਇਹਨਾਂ ਦੀਆਂ ਵੱਡੀਆਂ ਸੇਵਾਵਾਂ ਦਾ ਬਹੁਤ ਵੱਡਾ ਕਰਨੀਨਾਮਾ ਹੈ। ਮੈਂ ਉਸ ਦਾ ਜ਼ਿਕਰ ਵੀ ਤੁਹਾਡੇ ਨਾਲ ਸਾਂਝਾ ਕਰਾਂਗਾ, ਪਰ ਪਹਿਲਾਂ ਆਪਣੇ ਸਾਥੀ ਵੀਰਾਂ ਕੋਲੋਂ ਇੱਕ ਰਚਨਾ ਕਹਾਉਣ ਲੱਗਾ। ਜਦੋਂ ਆਪ ਜੀ ਭਾਈ ਮਨੀ ਸਿੰਘ ਜੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਭਾਵ ਇਸ ਸਥਾਨ ਦੀ ਸੇਵਾ ਨਿਭਾਉਂਦੇ ਨੇ, ਜਦੋਂ ਕਿ ਹਰਜੀ ਸੋਢੀ ਜੋ ਪ੍ਰਿਥੀ ਚੰਦ ਦੀ ਸੰਤਾਨ ਵਿੱਚੋਂ ਸਨ, ਪ੍ਰਿਥੀ ਚੰਦ ਦੀ ਔਲਾਦ ਵਿੱਚੋਂ ਸਨ ਹਰਜੀ ਸੋਢੀ, ਇਤਿਹਾਸ ਵਿੱਚ ਆਉਂਦਾ ਹੈ 1696 ਅੰਦਰ ਉਹ ਚੜ੍ਹਾਈ ਕਰ ਗਏ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੀ ਸੇਵਾ ਸੰਭਾਲ ਠੀਕ ਢੰਗ ਤਰੀਕੇ ਨਾਲ ਨਹੀਂ ਹੋ ਰਹੀ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਸੰਗਤਾਂ ਚੱਲ ਕੇ ਅਨੰਦਪੁਰ ਸਾਹਿਬ ਪਹੁੰਚੀਆਂ, ਕਿਉਂਕਿ ਸੰਗਤਾਂ ਦਰਸ਼ਨ ਕਰਨ ਵਾਸਤੇ ਜਾਂਦੀਆਂ ਸਨ, ਮੱਥਾ ਟੇਕਦੀਆਂ ਨੇ। ਅਜੇ ਖਾਲਸੇ ਪੰਥ ਦੀ ਸਾਜਨਾ ਨਹੀਂ ਹੋਈ। ਇਹਨਾਂ ਜਾ ਕੇ ਪ੍ਰਾਰਥਨਾ ਕੀਤੀ, ਮਹਾਰਾਜ ਪਾਵਨ ਦਰਬਾਰ ਹਰਮੰਦਰ ਸਾਹਿਬ ਦੀ ਮਰਿਆਦਾ ਵਿੱਚ ਬੇਅੰਤ ਬਹੁਤ ਵੱਡੀ ਢਲਿਆਈ ਹੈ, ਸੇਵਾ ਸੰਭਾਲ ਵੀ ਸੁਚੱਜਤਾ ਦੇ ਨਾਲ ਨਹੀਂ ਹੋ ਰਹੀ, ਕਿਰਪਾ ਕਰਕੇ ਕੋਈ ਐਸਾ ਗੁਰਸਿੱਖ ਭੇਜੋ ਜਿਹੜਾ ਉਸ ਪਾਵਨ ਅਸਥਾਨ ਦੀ ਸੇਵਾ ਨੂੰ ਬੜੇ ਮੁਹੱਬਤ, ਪਿਆਰ ਤੇ ਸਤਿਕਾਰ ਦੇ ਨਾਲ ਨਿਭਾ ਸਕੇ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਹੁਕਮ ਲਾਇਆ, ਭਾਈ ਮਨੀ ਸਿੰਘ ਸਾਹਿਬ ਜੀ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸੇਵਾ ਸੰਭਾਲ ਵਾਸਤੇ ਭੇਜ ਦਿੱਤਾ।
ਗੁਰਮੁਖੋ, ਖਾਲਸੇ ਪੰਥ ਦੀ ਸਾਜਨਾ ਹੋਈ। ਇਸ ਵਿਚਲੇ ਹਿੱਸੇ ਦੀ ਗੱਲ ਮੈਂ ਇਸ ਕਵਿਤਾ ਤੋਂ, ਇਸ ਰਚਨਾ ਤੋਂ ਬਾਅਦ ਕਰਨ ਦਾ ਯਤਨ ਕਰਾਂਗਾ, ਪਰ ਆਪ ਜੀ ਦਾ ਧਿਆਨ 1733-34 ਦੇ ਸਮੇਂ ਵਿੱਚ ਲੈ ਕੇ ਜਾਣਾ ਚਾਹੁੰਦਾ ਹਾਂ, ਜਦੋਂ ਕਿ ਜ਼ਕਰੀਆ ਖਾਨ ਲਾਹੌਰ ਦਾ ਸੂਬੇਦਾਰ ਹੈ। ਗੁਰਸਿੱਖਾਂ ਨੂੰ ਆਪਣੇ ਘਰਾਂ ਵਿੱਚ ਰਹਿਣ ਦੀ ਵੀ ਇਜਾਜ਼ਤ ਨਹੀਂ, ਗੁਰਧਾਮਾਂ ਦੀ ਸੇਵਾ ਸੰਭਾਲ ਭਾਵ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਦੀ ਵੀ ਆਗਿਆ ਨਹੀਂ। ਇਹਨਾਂ ਵਕਤ ਦੀ ਸਰਕਾਰ ਦਾ ਡੰਗ ਤੇਜ਼ ਹੈ। ਮੁਗਲੀਆ ਹਕੂਮਤ ਦੇ ਸਮੇਂ ਗੁਰਸਿੱਖਾਂ ਦੀ ਭਾਲ ਕਰਦੀ ਹੋਈ ਹਰ ਸਮੇਂ ਤੇ ਵਕਤ ਦੀ ਸਰਕਾਰ ਉਹਨਾਂ ਦੇ ਸਿਪਾਹੀ ਫੌਜਾਂ ਦੇ ਦਸਤੇ ਘੁੰਮਦੇ ਫਿਰਦੇ ਨੇ। ਘਰ ਬਾਰ ਛੱਡ ਕੇ ਜੰਗਲ ਉਜਾੜ ਬੀਆਬਾਨ ਪੰਜਾਬ ਦੀ ਧਰਤੀ ਤੋਂ ਦੂਰ ਗੁਰੂ ਕੇ ਸਿੱਖ ਦਿਨ ਕੱਟੀ ਕਰ ਰਹੇ ਨੇ। ਪਰ ਭਾਈ ਮਨੀ ਸਿੰਘ ਜੀ ਨਿਰਮਲਿਆਂ ਦੇ ਭੇਸ ਅੰਦਰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰਹਿ ਕੇ ਸਮੇਂ ਅਨੁਸਾਰ ਗੁਰੂ ਘਰ ਦੀ ਸੇਵਾ ਨੂੰ ਬਹੁਤ ਚੰਗੇ ਢੰਗ ਦੇ ਨਾਲ ਨਿਭਾ ਰਹੇ ਨੇ। ਭਾਈ ਮਨੀ ਸਿੰਘ ਸਾਹਿਬ ਜੀ ਦਾ ਸਤਿਕਾਰ ਅੰਮ੍ਰਿਤਸਰ ਸਾਹਿਬ ਦੇ ਅੰਦਰ ਸਿਰਫ ਸਿੱਖ ਘਰਾਣਿਆਂ ਦੇ ਅੰਦਰ ਹੀ ਨਹੀਂ, ਬਲਕਿ ਦੁਨੀਆ ਦੇ ਹਰ ਵਰਗ, ਹਰ ਖਿੱਤੇ, ਹਰ ਧਰਮ ਦੇ ਲੋਕ ਭਾਈ ਮਨੀ ਸਿੰਘ ਜੀ ਦਾ ਬੜਾ ਸਤਿਕਾਰ ਕਰਦੇ ਨੇ। ਸੰਤ ਮਹਾਤਮਾ ਸਾਧੂ ਫਕੀਰ ਭਾਈ ਮਨੀ ਸਿੰਘ ਜੀ ਦੇ ਕੋਲ ਆਣ ਕੇ ਟਿਕੇ ਰਹਿੰਦੇ ਨੇ। ਸੇਵਾ ਭਾਈ ਮਨੀ ਸਿੰਘ ਜੀ ਨਿਭਾਉਂਦੇ ਨੇ, ਪਰ ਦਿਲ ਅੰਦਰ ਇੱਕ ਭਾਵਨਾ ਹੈ, ਇੱਕ ਖਿਆਲ ਹੈ, ਜਿਹੜਾ ਬਾਰ-ਬਾਰ ਉਹ ਖਿਆਲ ਉੱਠਦਾ ਭਾਈ ਮਨੀ ਸਿੰਘ ਜੀ ਦੇ ਹਿਰਦੇ ਦੇ ਅੰਦਰ। ਉਹ ਖਿਆਲ ਕੀ ਹੈ? ਉਹ ਖਿਆਲਾਤ ਇਹ ਹੈ, ਕਿੰਨਾ ਸਮਾਂ ਲੰਘ ਗਿਆ, ਕਿੰਨੇ ਦਹਾਕੇ ਲੰਘ ਗਏ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖਾਲਸੇ ਪੰਥ ਦਾ, ਗੁਰੂ ਕੇ ਸਿੱਖਾਂ ਦਾ ਕੋਈ ਇਕੱਠ ਨਹੀਂ ਹੋਇਆ। ਇਸ ਕਰਕੇ ਯਤਨ ਕਰਨਾ ਚਾਹੀਦਾ ਹੈ ਵੀ ਜਿੱਥੇ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਇਕੱਠੀਆਂ ਹੋਣ, ਦੀਵਾਨ ਸਜਾਇਆ ਜਾਏ, ਕੌਮ ਦੀ ਬਿਹਤਰੀ ਵਾਸਤੇ ਭਵਿੱਖ ਵਿੱਚ ਕੀ ਕੁਝ ਕਰਨਾ ਚਾਹੀਦਾ, ਇਹ ਗੁਰਮਤੇ, ਇਹ ਵਿਚਾਰਾਂ, ਇਹ ਸਲਾਹਾਂ ਕੀਤੀਆਂ ਜਾਣ। ਆਓ ਸਰਵਣ ਕਰਿਓ, ਇਤਿਹਾਸ ਦੀ ਰਚਨਾ ਸੰਗਤ ਦੀ ਸੇਵਾ ਵਿੱਚ ਅਰਜ਼ ਕਰਨ ਲੱਗੇ ਹਾਂ। ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠੇ ਹਾਂ। ਭਾਈ ਮਨੀ ਸਿੰਘ ਜੀ ਦਿਲ ਦੇ ਖਿਆਲਾਤਾਂ ਨੂੰ ਗੁਰੂ ਚਰਨਾਂ ਵਿੱਚ ਪਿਆਰ ਤੇ ਸਤਿਕਾਰ ਸਹਿਤ ਯਾਦ ਕਰਦਿਆਂ ਹਾਜ਼ਰ ਕਰਕੇ ਜੋ ਦਿਲੀ ਭਾਵਨਾ ਹੈ, ਉਹ ਆਪਣੇ ਮਨ ਦੀ ਭਾਵਨਾ ਨੂੰ ਪ੍ਰਗਟ ਕਰਦੇ ਨੇ ਗੁਰੂ ਚਰਨਾਂ 'ਚ ਅਰਦਾਸ ਦੇ ਰੂਪ ਦੇ ਅੰਦਰ। ਸੰਗਤ ਦੀ ਸੇਵਾ ਵਿੱਚ ਢਾਡੀ ਜਥਾ ਗਾ ਕੇ ਇਹੋ ਕਹਿ ਰਿਹਾ।
ਚਿਰ ਹੋਇਆ ਦਰਸ਼ਨ ਕੀਤੇ ਗੁਰ ਸੰਗਤਾਂ ਦੇ।
ਚਿਰ ਹੋਇਆ ਦਰਸ਼ਨ ਕੀਤੇ ਗੰਗ ਸੰਗਤਾਂ ਦੇ।
ਚਿਰ ਹੋਇਆ ਦਰਸ਼ਨ ਕੀਤੇ ਗੁਰ ਸੰਗਤਾਂ ਦੇ।
ਚਿਰ ਹੋਇਆ ਦਰਸ਼ਨ ਕੀਤੇ ਗੁਰ ਸੰਗਤਾਂ ਦੇ।
ਇਸ ਦਿਲ ਭੁੱਖ ਤਾਈਂ, ਇਸ ਦਿਲ ਭੁੱਖ ਤਾਈਂ ਕਿਸ ਤਰ੍ਹਾਂ ਮਿਟਾਇਆ ਜਾਵੇ। ਚਿਰ ਹੋਇਆ ਦਰਸ਼ਨ ਕੀਤੇ ਗੁਰ ਸੰਗਤਾਂ ਦੇ। ਵਿਛੜੇ ਚਿਰਾਂ ਦੇ ਵੀਰ, ਵੀਰ ਪਰਦੇਸ ਵਿੱਚ।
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 ਸੋਚੀਏ ਕੋਈ ਢੰਗ ਜਿਵੇਂ, ਸੋਚੀਏ ਕੋਈ ਢੰਗ ਜਿਵੇਂ ਉਹਨਾਂ ਨੂੰ ਮਿਲਾਇਆ ਜਾਵੇ। ਚਿਰ ਹੋਇਆ ਦਰਸ਼ਨ ਕੀਤੇ ਗੁਰ ਸੰਗਤਾਂ ਦੇ। ਹੋ ਸਮੇਂ ਦੇ ਹਾਕਮਾਂ ਨੂੰ ਦੇਣਾ ਕਰ ਠੇਕਾ ਕੁਝ।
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 ਅੰਮ੍ਰਿਤਸਰ ਮੇਲਾ,
ਅੰਮ੍ਰਿਤਸਰ ਮੇਲਾ
ਦੀਪ ਮਾਲਾ ਲਾਇਆ ਜਾਵੇ।
ਚਿਰ ਹੋਇਆ ਦਰਸ਼ਨ ਕੀਤੇ ਗੁਰ ਸੰਗਤਾਂ ਦੇ।
ਓ ਇਸ ਬਿਨਾ ਦਿਸਦਾ ਨਾ ਚਾਰਾ ਹੋਰ ਸੀਤਲ ਜੀ।
ਇਸ ਬਿਨਾ ਦਿਸਦਾ ਨਾ, ਇਸ ਬਿਨਾ ਦਿਸਦਾ ਨਾ ਚਾਰਾ ਕੋਈ ਸੀਤਲ ਜੀ।
ਓ ਇਸ ਬਿਨਾ ਦਿਸਦਾ ਨਾ ਚਾਰਾ ਕੋਈ ਸੀਤਲ ਜੀ।
ਇਸ ਬਿਨਾ ਦਿਸਦਾ ਨਾ ਚਾਰਾ ਕੋਈ ਸੀਤਲ ਜੀ।
ਵਿਛੜੇ ਸਿੰਘਾਂ ਦਾ ਮੇਲ,
ਵਿਛੜੇ ਸਿੰਘਾਂ ਦਾ ਮੇਲ
ਕਿਸ ਤਰ੍ਹਾਂ ਕਰਾਇਆ ਜਾਵੇ? ਚਿਰ ਹੋਇਆ ਦਰਸ਼ਨ ਕੀਤੇ ਗੁਰ ਸੰਗਤਾਂ ਦੇ। ਚਿਰ ਹੋਇਆ ਦਰਸ਼ਨ ਕੀਤੇ ਗੁਰ ਸੰਗਤਾਂ ਦੇ। ਚਿਰ ਹੋਇਆ ਦਰਸ਼ਨ ਕੀਤੇ ਗੁਰ ਸੰਗਤਾਂ ਦੇ।